ਵੱਡੇ ਭਾਗਾਂ ਨਾਲ ਸਤ ਸੰਗਤ ਪ੍ਰਾਪਤ ਹੋਇਆ ਕਰਦੀ ਹੈ। ਪੂਰਬਲੇ ਕਰਮਾਂ ਦੇ ਵਿੱਚ ਜਿਨ੍ਹਾਂ ਨੇ ਨਾਮ ਜਪਿਆ, ਸਿਮਰਨ ਕੀਤਾ, ਬੰਦਗੀ ਕੀਤੀ, ਸਤਿਗੁਰ ਜੀ ਨੇ ਅੱਗੇ ਕਰਮਾਂ ਦੇ ਵਿੱਚ ਉਹਨਾਂ ਦੇ ਭਾਗਾਂ ਦੇ ਵਿੱਚ ਨਾਮ ਲਿਖ ਦਿੱਤਾ, ਸਤ ਸੰਗਤ ਲਿਖ ਦਿੱਤੀ। ਜਿਸ ਨੇ ਪੂਰਬਲੇ ਕਰਮਾਂ ਦੇ ਵਿੱਚ ਵੀ ਨਾਮ ਨਾ ਜਪਿਆ, ਸਿਮਰਨ ਬੰਦਗੀ ਸੇਵਾ ਨਾ ਕੀਤੀ, ਕੋਈ ਦਾਨ ਪੁੰਨ ਨਾ ਕੀਤਾ, ਅਗਲੇ ਕਰਮਾਂ ਦੇ ਵਿੱਚ ਵੀ ਉਸ ਦਾ ਜੀਵਨ ਉਸੇ ਤਰ੍ਹਾਂ ਦਾ ਹੀ ਹੋ ਜਾਂਦਾ ਹੈ। ਸਤਿਗੁਰ ਜੀ ਸੋਹੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਇਕੱਤੀ ਅਤੇ ਬੱਤੀ ਅੰਗ ਤੇ ਬਖਸ਼ਿਸ਼ ਕਰਦੇ ਹਨ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ। ਗੁਰੂ ਦਾ ਨਾਮ, ਪਰਮਾਤਮਾ ਦਾ ਨਾਮ ਜਿਹੜਾ ਹੈ, ਉਹ ਮਨੁੱਖ ਦੇ ਜੀਵਨ ਦੇ ਅੰਦਰ ਪਿਆਰ ਭਰਨ ਵਾਲਾ ਹੈ, ਹਿਰਦੇ ਦੇ ਅੰਦਰ ਪਿਆਰ ਪੈਦਾ ਕਰਨ ਵਾਲਾ ਹੈ। ਜਿਸ ਤਰ੍ਹਾਂ ਮਜੀਠ ਦਾ ਰੰਗ ਪੱਕਾ ਹੋਇਆ ਕਰਦਾ ਹੈ, ਗੁਰੂ ਨੇ ਜਿਹੜਾ ਪਿਆਰ ਪੈਦਾ ਕਰ ਦਿੱਤਾ, ਸਿਮਰਨ ਪ੍ਰਤੀ ਮੋਹ ਪੈਦਾ ਪੈਦਾ ਕਰ ਦਿੱਤਾ, ਮਜੀਠ ਦੇ ਰੰਗ ਵਰਗਾ ਪੱਕਾ ਰੰਗ ਹੈ। ਨਹੀਂ ਤੇ ਗੁਰਮੁਖ ਪਿਆਰਿਓ, ਇੱਕ ਪਾਸੇ ਆਪਾਂ ਬਾਣੀ ਪੜ੍ਹਦੇ ਹਾਂ, ਦੂਜੇ ਪਾਸੇ ਵਿਕਾਰੀ ਜੀਵਨ ਦੇ ਵਿੱਚ ਗਲਤਾਨ ਹੋ ਜਾਂਦੇ ਹਾਂ, ਅਨੇਕਾਂ ਤਰ੍ਹਾਂ ਦੇ ਕੁਕਰਮ ਵੀ ਕਰਦੇ ਹਾਂ, ਪਾਪ ਅਪਰਾਧ ਵੀ ਕਰਦੇ ਹਾਂ, ਕਲੇਸ਼ਾਂ ਦੇ ਵਿੱਚ ਜ਼ਿੰਦਗੀ ਵੀ ਬਤੀਤ ਕਰਦੇ ਹਾਂ। ਪਰ ਜਦੋਂ ਗੁਰੂ ਦੀ ਕਿਰਪਾ ਹੋ ਜਾਵੇ ਨਾ, ਐਸੀ ਕਿਰਪਾ ਕਰ ਦਿੰਦੇ ਹਨ ਜਿਸ ਦੇ ਹਿਰਦੇ ਦੇ ਅੰਦਰ ਨਾਮ ਦਾ ਰੰਗ ਪੈਦਾ ਹੋ ਜਾਂਦਾ ਹੈ, ਪਿਆਰ ਪੈਦਾ ਹੋ ਜਾਂਦਾ ਹੈ ਨਾ, ਉਹ ਮਜੀਠ ਵਰਗਾ ਪੱਕਾ ਰੰਗ ਹੋਇਆ ਕਰਦਾ ਹੈ। ਮਜੀਠ ਦੇ ਰੰਗ ਵਰਗਾ ਪੱਕਾ ਪਿਆਰ ਹਿਰਦੇ ਦੇ ਵਿੱਚ ਸਤਿਗੁਰੂ ਜੀ ਪੈਦਾ ਕਰਦੇ ਹਨ। ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬਹੁੜ ਨਾ ਹੋਵੀ ਭੰਗ। ਜਿਨ੍ਹਾਂ ਦੇ ਉੱਤੇ ਗੁਰੂ ਤੁੱਠ ਪੈਂਦਾ ਹੈ, ਗੁਰੂ ਮਿਹਰਬਾਨ ਹੋ ਜਾਂਦਾ ਹੈ। ਗੁਰੂ ਜਿਨ੍ਹਾਂ ਦੇ ਉੱਤੇ ਮਿਹਰਬਾਨ ਹੋ ਕਰਕੇ ਜਿਨ੍ਹਾਂ ਨੂੰ ਪਿਆਰ ਦਾ ਰੰਗ ਚੜਾ ਦਿੰਦਾ ਹੈ, ਫਿਰ ਐਸੀ ਬਖਸ਼ਿਸ਼ ਕਰਦੇ ਹਨ, ਫਿਰ ਬਹੁੜ ਨਾ ਹੋਵੀ ਭੰਗ। ਫਿਰ ਇਹ ਰੰਗ ਕਦੇ ਨਾਸ਼ ਨਹੀਂ ਹੁੰਦਾ, ਇਹ ਰੰਗ ਕਦੇ ਉਤਰਦਾ ਨਹੀਂ। ਗੁਰੂ ਪ੍ਰਤੀ ਜਿਹੜਾ ਪਿਆਰ ਹੈ ਹਿਰਦੇ ਦੇ ਵਿੱਚ, ਫਿਰ ਇਹ ਖਤਮ ਨਹੀਂ ਹੁੰਦਾ। ਜਿਹੜਾ ਰੰਗ, ਜਿਹੜਾ ਪਿਆਰ ਗੁਰੂ ਨੇ ਬਖਸ਼ਿਸ਼ ਕਰ ਦਿੱਤਾ, ਉਹ ਨਾ ਰੰਗ ਉਤਰਨਾ ਹੈ, ਤੇ ਨਾ ਹੀ ਗੁਰੂ ਪ੍ਰਤੀ ਪਿਆਰ ਘਟਣਾ ਹੈ, ਕਿਉਂਕਿ ਬਖਸ਼ਿਸ਼ ਨਾਲ ਮਿਲਿਆ ਹੈ ਨਾ, ਕਿਰਪਾ ਦੇ ਨਾਲ ਮਿਲਿਆ ਹੈ। ਮੇਰੇ ਮਨ ਹਰ ਰਾਮ ਨਾਮ ਕਰ ਰੰਗ, ਐ ਮੇਰੇ ਮਨ ਉਸ ਪ੍ਰਭੂ ਪਿਤਾ ਦਾ ਨਾਮ ਜਪਣਾ ਕਰ, ਆਪਣੇ ਹਿਰਦੇ ਦੇ ਵਿੱਚ ਉਸ ਨਾਮ ਨੂੰ, ਪਿਆਰ ਨੂੰ ਟਿਕਾਉਣਾ ਕਰ। ਗੁਰੂ ਪ੍ਰਤੀ ਪਿਆਰ ਬਣਾ ਕਰਕੇ ਉਸ ਪੱਕੇ ਰੰਗ ਨੂੰ ਆਪਣੇ ਹਿਰਦੇ ਦੇ ਵਿੱਚ ਟਿਕਾ ਕੇ ਰੱਖ। ਗੁਰ ਤੁਠੈ ਹਰ ਉਪਦੇਸਿਆ, ਹਰ ਭੇਟਿਆ ਰਾਉ ਨਿਸੰਗ। ਗੁਰੂ ਦੇ ਉਪਦੇਸ਼ ਦੇ ਨਾਲ ਜਿਨ੍ਹਾਂ ਨੇ ਨਾਮ ਜਪਿਆ, ਗੁਰ ਤੁਠੈ ਹਰ ਉਪਦੇਸਿਆ, ਜਿਨ੍ਹਾਂ ਦੇ ਉੱਤੇ ਗੁਰੂ ਮਿਹਰਬਾਨ ਹੋ ਜਾਂਦਾ ਹੈ, ਟੁੱਟ ਪੈਂਦਾ ਹੈ, ਕਿਰਪਾ ਕਰ ਦਿੰਦਾ ਹੈ, ਬਖਸ਼ਿਸ਼ ਕਰ ਦਿੰਦਾ ਹੈ ਨਾ, ਉਸ ਨੂੰ ਫਿਰ ਆਪਣਾ ਉਪਦੇਸ਼ ਬਖਸ਼ਿਸ਼ ਕਰ ਦਿੰਦਾ ਹੈ। ਤੇ ਜਿਸ ਨੇ ਵੀ ਗੁਰੂ ਦੇ ਉਪਦੇਸ਼ ਦੇ ਉੱਤੇ ਚੱਲਣ ਦੀ ਕੋਸ਼ਿਸ਼ ਵੀ ਕੀਤੀ ਹੈ, ਸਤਿਗੁਰ ਜੀ ਨੇ ਉਸ ਦੀ ਝੋਲੀ ਦੇ ਵਿੱਚ ਸੁੱਖਾਂ ਦੀ ਦਾਤ, ਨਾਮ ਦੀ ਦਾਤ ਪਾ ਦਿੱਤੀ ਹੈ। ਹਰ ਭੇਟਿਆ ਰਾਉ ਨਿਸੰਗ, ਜਿਹੜਾ ਕਦੇ ਵੀ ਖਤਮ ਨਾ ਹੋਣ ਵਾਲਾ ਨਾਮ ਉਸ ਦੀ ਝੋਲੀ ਦੇ ਵਿੱਚ ਸਤਿਗੁਰ ਪਾ ਦਿੰਦੇ ਹਨ। ਮੰਦ ਇਆਣੀ ਮਨਮੁਖੀ ਫਿਰ ਆਵਣ ਜਾਣਾ ਅੰਗ। ਹੁਣ ਜਿਹੜੀ ਮੰਦ ਬੁੱਧੀ ਅਣਜਾਣ ਜੀਵ ਰੂਪੀ ਇਸਤਰੀ ਹੈ, ਉਸ ਪਰਮਾਤਮਾ ਦੇ ਨਾਮ ਨੂੰ ਛੱਡ ਕਰਕੇ ਆਪਣੇ ਮਨ ਦੇ ਪਿੱਛੇ ਲੱਗੀ ਹੋਈ ਹੈ। ਮੰਦ ਇਆਣੀ ਆਖਦੇ ਹਨ ਅਣਜਾਣ, ਜਿਸ ਨੂੰ ਕੋਈ ਵੀ ਸਮਝ ਨਾ ਹੋਵੇ। ਮੰਦ ਇਆਣੀ ਮਨਮੁਖੀ, ਜਿਹੜੀ ਬਿਲਕੁਲ ਅਣਜਾਣ ਇਸਤਰੀ, ਭਾਵ ਕਿ ਜੀਵ ਰੂਪੀ ਇਸਤਰੀ ਮਨੁੱਖ ਨੂੰ ਸਮਝਾਉਣਾ ਕੀਤਾ ਹੈ। ਉਹ ਪਰਮਾਤਮਾ ਦਾ ਨਾਮ ਛੱਡ ਕੇ ਆਪਣੇ ਮਨ ਦੇ ਪਿੱਛੇ ਲੱਗ ਕਰਕੇ ਫਿਰ ਆਵਣ ਜਾਣਾ ਅੰਗ, ਫਿਰ ਜਨਮ ਮਰਨ ਦੇ ਗੇੜ ਦੇ ਵਿੱਚ ਫਸ ਕਰਕੇ ਉਸ ਦੇ ਸਾਥ ਦੇ ਪਿੱਛੇ ਤੁਰੀ ਫਿਰਦੀ ਹੈ। ਉਸ ਮਾਲਕ ਨੂੰ ਭੁੱਲ ਕਰਕੇ ਆਵਣ ਜਾਣ ਦੇ ਗੇੜ ਦੇ ਵਿੱਚ ਫਸੀ ਹੋਈ ਹੈ। ਹਰ ਪ੍ਰਭ ਚਿਤ ਨਾ ਆਇਓ, ਮਨ ਦੂਜਾ ਭਾਉ ਸਹਿਲੰਗ। ਉਹ ਪਰਮਾਤਮਾ ਚੇਤੇ ਨਹੀਂ ਆਉਂਦਾ, ਗੁਰੂ ਚੇਤੇ ਨਹੀਂ, ਦੂਜਾ ਭਾਉ ਸਹਿਲੰਗ। ਵਿਕਾਰੀ ਜੀਵਨ ਦੇ ਵਿੱਚ ਰਹਿ ਕਰਕੇ, ਦੁਨਿਆਵੀ ਮਾਇਆ ਦੇ ਪਿੱਛੇ ਲੱਗ ਕਰਕੇ, ਦੁਨਿਆਵੀ ਮਾਇਆ ਦੇ ਨਾਲ ਮੋਹ ਪਾ ਲਿਆ।
ਮੋਹ ਪਾ ਕਰਕੇ ਉਸ ਦਾ ਸਾਥ ਤੱਕ ਲਿਆ ਕਿ ਮੇਰੇ ਅਖੀਰ ਤੱਕ ਜਾਣੀ ਹੈ, ਪਰ ਉਸ ਮਾਲਕ ਦਾ, ਪ੍ਰਭੂ ਪਿਤਾ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ। ਹਮ ਮੈਲ ਭਰੇ ਦੁਹਚਾਰੀਆ, ਹਰ ਰਾਖੋ ਅੰਗੀ ਅੰਗ। ਹੁਣ ਜਿਸ ਨੇ ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ, ਉਹ ਆਵਣ ਜਾਣ ਦੇ ਗੇੜ ਦੇ ਵਿੱਚ ਫਸਿਆ ਹੋਇਆ ਹੈ, ਮਰਦਾ ਹੈ, ਜੰਮਦਾ ਹੈ, ਮਰਦਾ ਹੈ, ਜੰਮਦਾ ਹੈ। ਗੁਰੂ ਦਾ ਨਾਮ ਨਹੀਂ ਜਪਿਆ, ਉਸ ਪ੍ਰਮਾਤਮਾ ਨੂੰ ਚੇਤੇ ਨਹੀਂ ਕੀਤਾ, ਦੁਨਿਆਵੀ ਵਿਕਾਰੀ ਬਣ ਕਰਕੇ ਤੇ ਵਿਕਾਰਾਂ ਦੇ ਪਿੱਛੇ ਲੱਗ ਕਰਕੇ ਦੁਨਿਆਵੀ ਮਾਇਆ ਦੇ ਨਾਲ ਸਾਥ ਜੋੜ ਲਿਆ। ਉਹਦਾ ਪਿਆਰ ਪਾਉਣ ਵਾਸਤੇ ਮੋਹ ਦੇ ਨਾਲ, ਮਾਇਆ ਦੇ ਨਾਲ ਮੋਹ ਪਾ ਲਿਆ। ਪਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਬਚਣਾ ਕਿੱਦਾਂ ਹੈ? ਅਰਦਾਸ ਕਰਨੀ ਹੈ, ਜੋਦੜੀ ਕਰਨੀ ਹੈ। ਹਮ ਮੈਲ ਭਰੇ ਦੁਹਚਾਰੀਆ। ਸਤਿਗੁਰੂ ਜੀ, ਸਾਡਾ ਹਿਰਦਾ ਮੈਲ ਨਾਲ ਭਰਿਆ ਹੋਇਆ ਹੈ। ਦੋਹਚਾਰੀਆ ਮੰਦ ਕਰਮੀ, ਅਸੀਂ ਮੰਦ ਕਰਮੀ ਹਾਂ। ਹਮ ਮੈਲ ਭਰੇ ਦੋਹਚਾਰੀਆ। ਸਤਿਗੁਰੂ ਜੀ, ਸਾਡੇ ਹਿਰਦੇ ਦੇ ਵਿੱਚ ਮੈਲ ਭਰੀ ਹੋਈ ਹੈ, ਅਸੀਂ ਮੰਦ ਕਰਮੀ ਹਾਂ। ਕਿਰਪਾ ਕਰੋ ਹਰ ਰਾਖੋ ਅੰਗੀ ਅੰਗ। ਇਹ ਅੰਗ ਪਾਲਣ ਵਾਲੇ, ਹਰ ਇੱਕ ਦੇ ਉਹ ਦੁੱਖਾਂ ਦਾ ਨਾਸ਼ ਕਰਨ ਵਾਲੇ, ਹਰ ਇੱਕ ਦੀ ਪ੍ਰਤਪਾਲਣਾ ਕਰਨ ਵਾਲੇ, ਕਿਰਪਾ ਕਰ ਰੱਖਿਆ ਕਰ, ਆਪਣੇ ਚਰਨਾਂ ਦੇ ਨਾਲ ਜੋੜ ਲੈ। ਗੁਰ ਅੰਮ੍ਰਿਤ ਸਰਨਾ ਵਲਿਆ, ਸਭ ਲਾਥੇ ਕਿਲ ਵਿਖ ਭੰਗ। ਜਿਹਦੇ ਉੱਤੇ ਸਤਿਗੁਰ ਜੀ ਕਿਰਪਾ ਕਰਦੇ ਹਨ ਨਾ, ਮਿਹਰ ਕਰਦੇ ਹਨ, ਉਸ ਨੂੰ ਆਤਮਿਕ ਜੀਵਨ ਸੂਝ-ਬੂਝ ਦੇਣ ਵਾਲਾ ਜਿਹੜਾ ਨਾਮ ਰੂਪੀ ਅੰਮ੍ਰਿਤ ਰੂਪੀ ਜਲ ਹੈ, ਉਸ ਸਰੋਵਰ ਦੇ ਵਿੱਚ ਇਸ਼ਨਾਨ ਕਰਵਾ ਦਿੰਦੇ ਹਨ। ਹਰ ਅੰਮ੍ਰਿਤ ਸਰ, ਸਰ ਆਖਦੇ ਹਨ ਸਰੋਵਰ ਨੂੰ। ਅੰਮ੍ਰਿਤਸਰ ਸਰੋਵਰ ਦੇ ਵਿੱਚ ਭਾਵ ਕਿ ਆਤਮਿਕ ਜੀਵਨ ਦੇਣ ਵਾਲਾ ਨਾਮ ਰੂਪੀ ਜਲ ਦੇ ਸਰੋਵਰ ਦੇ ਵਿੱਚ ਜਿਸ ਨੂੰ ਵੀ ਇਸ਼ਨਾਨ ਕਰਵਾਇਆ, ਸਭ ਲਾਥੇ ਕਿਲਵਿਖ ਭੰਗ, ਉਸ ਦੇ ਸਾਰੇ ਪਾਪ ਅਪਰਾਧ ਕੱਟੇ ਗਏ, ਦੁੱਖ ਕਲੇਸ਼ਾਂ ਦਾ ਨਾਸ਼ ਹੋ ਗਿਆ। ਸਤਿਗੁਰੂ ਜੀ ਨੇ ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਉਸ ਦੀ ਕੱਟ ਦਿੱਤੀ। ਹਰ ਦੀਨਾ ਦੀਨ ਦਿਆਲ ਪ੍ਰਭ, ਸਤ ਸੰਗਤ ਮਿਲੋ ਸੰਗ। ਹਰ ਦੀਨਾ ਦੀਨ, ਮਾੜੇ ਤੋਂ ਵੀ ਮਾੜੇ ਬੰਦੇ ਦੀ ਰੱਖਿਆ ਕਰਨ ਵਾਲਾ ਸਤਿਗੁਰੂ ਜੀ, ਆਪ ਜੀ ਮਾੜੇ ਤੋਂ ਮਾੜੇ ਨੂੰ ਵੀ ਸ਼ਰਨ ਦੇ ਵਿੱਚ ਰੱਖ ਲੈਂਦੇ ਹੋ, ਰੱਖਿਆ ਕਰਦੇ ਹੋ।
ਦੀਨ ਦਿਆਲ, ਦੀਨਾਂ ਦੇ ਉਤੇ ਕਿਰਪਾ ਕਰਨ ਵਾਲਾ, ਦਿਆਲਤਾ ਦਾ ਸੋਮਾ ਉਹ ਪਰਮਾਤਮਾ ਮਾਲਕ, ਉਸ ਅੱਗੇ ਜੋਦੜੀ ਸਤਿਗੁਰ ਜੀ ਹਰ ਦੀਨਾ ਦੀਨ ਦਿਆਲ ਪ੍ਰਭ ਸਤ ਸੰਗਤ ਮੇਲੋ ਸੰਗ। ਕਿਰਪਾ ਕਰੋ, ਸਤ ਸੰਗਤ ਬਖਸ਼ ਕਰਕੇ, ਸਾਧ ਸੰਗਤ ਦੇ ਵਿੱਚ ਬਿਠਾ ਕਰਕੇ ਆਪਣੇ ਨਾਮ ਦੀ ਦਾਤ ਬਖਸ਼ੋ। ਕਿਰਪਾ ਕਰੋ, ਮਿਹਰ ਭਰੇ ਹੱਥ ਰੱਖੋ। ਮਿਲ ਸੰਗਤ ਹਰ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਸੰਗਤ ਦੇ ਵਿੱਚ ਮਿਲ ਕਰਕੇ ਨਾਮ ਰੂਪੀ ਰੰਗ ਹਿਰਦੇ ਦੇ ਵਿੱਚ ਚਾੜ੍ਹ ਲਿਆ। ਐ ਨਾਨਕ, ਜਿਸ ਦੇ ਉੱਤੇ ਵੀ ਕਿਰਪਾ ਹੋਈ, ਉਸ ਦਾ ਮਨ ਤੇ ਤਨ ਪ੍ਰਭੂ ਪਿਤਾ ਦੇ ਨਾਮ ਦੇ ਪਿਆਰ ਦੇ ਰੰਗ ਦੇ ਵਿੱਚ ਰੰਗਿਆ ਗਿਆ। ਜਿਸ ਦੇ ਉੱਤੇ ਬਖਸ਼ਿਸ਼ ਹੋ ਗਈ, ਕਿਰਪਾ ਹੋ ਗਈ। ਕਿਰਪਾ ਹਰ ਇੱਕ ਤੇ ਨਹੀਂ ਨਾ ਹੋਇਆ ਕਰਦੀ, ਕਿਰਪਾ ਕੇਵਲ ਉਹਨਾਂ ਤੇ ਹੋਇਆ ਕਰਦੀ ਹੈ। ਪਾਵੋ ਦਾਨ ਢੀਠ ਹੋਏ ਮੰਗੋ, ਜਿਹੜਾ ਉਸ ਮਾਲਕ ਤੋਂ ਢੀਠ ਹੋ ਕੇ ਮੰਗਣਾ ਸ਼ੁਰੂ ਕਰ ਦੇਵੇ, ਜਿਹੜਾ ਭਾਵਨਾ ਦੇ ਨਾਲ ਜੋਦੜੀ ਕਰੇ, ਜਿਹੜਾ ਅਸਲ ਦੇ ਵਿੱਚ ਜਨ ਬਣ ਕੇ ਸ਼ਰਨ ਦੇ ਵਿੱਚ ਆਵੇ। ਜਦੋਂ ਮਨੁੱਖ ਜਨ ਬਣ ਕੇ ਸ਼ਰਨ ਦੇ ਵਿੱਚ ਆਉਂਦਾ ਹੈ ਤੇ ਸਤਿਗੁਰੂ ਜੀ ਸਾਰੇ ਹੀ ਕਾਰਜ ਆਪ ਸਵਾਰ ਦਿੰਦੇ ਹਨ। ਭਾਈ ਲਾਲ ਸਿੰਘ ਵਾਂਗੂ ਨਹੀਂ ਕਿ ਦਰ ਦੇ ਉੱਤੇ ਢਾਲ ਵੀ ਭੇਟ ਕੀਤੀ ਤੇ ਮਨ ਦੇ ਵਿੱਚ ਹੰਕਾਰ ਵੀ ਹੈਗਾ ਕਿ ਮੈਂ ਆਪ ਜੀ ਨੂੰ ਢਾਲ ਭੇਟ ਕਰ ਰਿਹਾ ਹਾਂ। ਕਲਗੀਧਰ ਪਾਤਸ਼ਾਹ ਨੂੰ ਢਾਲ ਭੇਟ ਕੀਤੀ ਤੇ ਮਨ ਦੇ ਵਿੱਚ ਹੰਕਾਰ ਵੀ ਹੈ ਕਿ ਸਤਿਗੁਰੂ ਜੀ, ਮੈਂ ਆਪ ਜੀ ਨੂੰ ਢਾਲ ਭੇਟ ਕੀਤੀ ਹੈ, ਇਹ ਇੰਨੀ ਕੁ ਕਰਾਮਾਤੀ ਹੈ ਕਿ ਇਸ ਨੂੰ ਦੁਸ਼ਮਣ ਦਾ ਤੀਰ ਵੀ ਵਿੰਨ੍ਹ ਨਹੀਂ ਸਕਦਾ। ਕੋਈ ਗੋਲੀ ਚੱਲ ਜਾਵੇ, ਨੇਜਾ ਚੱਲ ਜਾਵੇ, ਇਸ ਨੂੰ ਵਿੰਨ੍ਹ ਨਹੀਂ ਸਕਦਾ। ਤੇ ਹੰਕਾਰ ਦੇ ਵਿੱਚ ਇੰਨੀ ਗੱਲ ਵੀ ਕਹਿ ਦਿੱਤੀ, ਕਹਿੰਦੇ ਦੁਸ਼ਮਣ ਤੇ ਇੱਕ ਪਾਸੇ ਰਿਹਾ, ਜੇ ਤੁਸੀਂ ਵੀ ਵਾਰ ਕਰੋ ਨਾ ਤੇ ਇਸ ਢਾਲ ਨੂੰ ਵਿੰਨ੍ਹ ਨਹੀਂ ਸਕਦੇ। ਹੁਣ ਉਹ ਕਲਗੀਧਰ ਪਾਤਸ਼ਾਹ ਜਿਹੜੇ ਇੱਕ ਵਾਰ ਦੇ ਵਿੱਚ ਖਲਕਤ ਨੂੰ ਖਤਮ ਕਰ ਸਕਦੇ ਹਨ, ਲੈਣ ਤੇ ਬਖਸ਼ਿਸ਼ ਆਏ ਤੇ ਮੱਥਾ ਲਾ ਲਿਆ ਕਲਗੀਧਰ ਪਾਤਸ਼ਾਹ ਨਾਲ। ਹੁਣ ਹੰਕਾਰ ਤੋੜਨ ਵਾਸਤੇ ਸਤਿਗੁਰੂ ਜੀ ਕਹਿਣ ਲੱਗੇ, ਫਿਰ ਤੇਰੀ ਢਾਲ ਦੀ ਪਰਖ ਹੋਣੀ ਹੈ। ਤੇ ਜਾਂਦਾ ਹੋਇਆ ਢਾਲ ਵੀ ਨਾਲ ਲੈ ਗਿਆ, ਕਿਤੇ ਗੁਰੂ ਢਾਲ ਹੀ ਨਾ ਬਦਲ ਦੇਵੇ। ਦੂਸਰੇ ਦਿਨ ਢਾਲ ਨੂੰ ਲੈ ਕੇ ਆਇਆ, ਉਸ ਤੋਂ ਪਹਿਲੇ ਆਪਣੀ ਘਰ ਵਾਲੀ ਨੂੰ ਸਾਰੀ ਵਾਰਤਾ ਦੱਸੀ ਤੇ ਘਰ ਵਾਲੀ ਵੈਰਾਗ ਕਰਨ ਲੱਗ ਪਈ।
ਤੇ ਲਾਲ ਸਿੰਘ ਕਹਿਣ ਲੱਗਿਆ, ਕਹਿੰਦੇ ਫਿਰ ਕੀ ਹੋਇਆ ਜੇ ਆਪਾਂ ਇਸ ਢਾਲ ਦੇ ਵਿੱਚ ਆਪਾਂ ਪੂਰੇ ਨਾ ਉਤਰਾਂਗੇ, ਜਿਹੜੀ ਪਰਖ ਹੈ ਉਹਦੇ ਵਿੱਚ ਪੂਰੇ ਨਾ ਉਤਰਾਂਗੇ। ਤੇ ਉਸਦੀ ਘਰ ਵਾਲੀ ਕਹਿਣ ਲੱਗੀ, ਕਹਿੰਦੀ ਮੈਨੂੰ ਢਾਲ ਦੀ ਫਿਕਰ ਨਹੀਂ, ਮੈਨੂੰ ਪਰਖ ਦੀ ਫਿਕਰ ਨਹੀਂ, ਮੈਨੂੰ ਫਿਕਰ ਤੁਹਾਡੀ ਹੈ, ਕਿਉਂਕਿ ਜਦੋਂ ਸਤਿਗੁਰੂ ਜੀ ਨੇ ਨਿਸ਼ਾਨਾ ਲਾਣਾ ਹੈ ਨਾ, ਵਾਰ ਕਰਨਾ ਹੈ ਤੇ ਢਾਲ ਤੇਰੀ ਛਾਤੀ ਤੇ ਰੱਖਣੀ ਹੈ, ਛਾਤੀ ਤੇ ਰੱਖ ਕਰਕੇ ਫਿਰ ਵਾਰ ਕਰਨਾ ਹੈ। ਹੁਣ ਅੰਦਰੋਂ ਡਰ ਵੀ ਬਹੁਤ ਗਿਆ। ਹੁਣ ਆਪਣੀ ਘਰ ਵਾਲੀ ਨੂੰ ਕਹਿਣਾ ਕਰਦਾ ਹੈ ਮੈਨੂੰ ਕਿਸੇ ਤਰੀਕੇ ਬਚਾ। ਹੁਣ ਘਰ ਵਾਲੀ ਨਾਮ ਜਪਣ ਵਾਲੀ ਸੀ, ਉਹ ਕਹਿਣ ਲੱਗੀ ਹੁਣ ਉਹ ਪੰਜ ਸਿੰਘ ਇਕੱਤਰ ਕਰਕੇ ਲਿਆ ਜਿਹੜੇ ਉਸ ਸਮੇਂ ਦਰਬਾਰ ਦੇ ਵਿੱਚ ਨਹੀਂ ਸੀ। ਪੰਜ ਸਿੰਘ ਇਕੱਤਰ ਕੀਤੇ, ਦੇਗ ਬਣਾਈ, ਗੁਰੂ ਕਾ ਲੰਗਰ ਤਿਆਰ ਕੀਤਾ ਗਿਆ, ਭੋਜਨ ਪ੍ਰਸ਼ਾਦਾ ਛਕਾਇਆ ਤੇ ਅਰਦਾਸ ਕਰਵਾਈ ਦਸਾਂ ਪਾਤਸ਼ਾਹੀਆਂ ਅੱਗੇ। ਅਰਦਾਸ ਕਰਵਾਈ ਕਿ ਅਸੀਂ ਤਾਂ ਕਾਰੀਗਰ ਹਾਂ, ਢਾਲਾਂ ਬਣਾਉਂਦੇ ਹਾਂ ਤੇ ਸਾਡੀ ਢਾਲ ਦੀ ਜਦੋਂ ਵੀ ਪਰਖ ਹੋਵੇ ਸਾਡੀ ਜਿੱਤ ਹੋਵੇ। ਹੁਣ ਅਰਦਾਸ ਕਰ ਦਿੱਤੀ। ਦੂਸਰੇ ਦਿਨ ਜਦੋਂ ਲਾਲ ਸਿੰਘ ਢਾਲ ਲੈ ਕੇ ਪਹੁੰਚਿਆ, ਛਾਤੀ ਤੇ ਢਾਲ ਲਾਈ ਹੋਈ ਹੈ ਤੇ ਅਰਦਾਸਾਂ ਕਰੀ ਜਾਂਦਾ ਹੈ, ਧਿਆਨ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਹੈ, ਸਤਿਗੁਰੂ ਜੀ ਕਿਰਪਾ ਕਰੋ ਮੇਰੇ ਤੋਂ ਭੁੱਲ ਹੋ ਗਈ ਹੈ। ਅਰਦਾਸਾਂ ਵੀ ਕਰੀ ਜਾਂਦਾ ਹੈ। ਸਤਿਗੁਰੂ ਜੀ ਨੇ ਦੋ ਵਾਰ ਨਿਸ਼ਾਨਾ ਸਾਧਿਆ ਪਰ ਵਾਰ ਕੀਤਾ ਨਹੀਂ। ਕੋਲ ਖੜੇ ਸਿੰਘਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਇਤਿਹਾਸ ਵਿੱਚ ਇਦਾਂ ਦਾ ਕਦੇ ਵੀ ਨਹੀਂ ਆਇਆ ਕਿ ਤੁਸੀਂ ਵਾਰ ਕਰਨ ਵਾਸਤੇ ਨਿਸ਼ਾਨਾ ਸਾਧਿਆ ਹੋਵੇ ਤੇ ਵਾਰ ਹੀ ਨਾ ਕੀਤਾ ਹੋਵੇ। ਤੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਮੈਂ ਵਾਰ ਕਰਾਂ ਕਿਤੇ ਮੈਨੂੰ ਲਾਲ ਸਿੰਘ ਦੀ ਢਾਲ ਤੇ ਨਜ਼ਰ ਆਉਂਦੀ ਨਹੀਂ, ਮੈਨੂੰ ਤੇ ਸਾਹਮਣੇ ਨੌ ਪਾਤਸ਼ਾਹੀਆਂ ਨਜ਼ਰ ਆਉਂਦੀਆਂ ਹਨ। ਲਾਲ ਸਿੰਘ ਨੂੰ ਬੁਲਾਇਆ ਤੇ ਪੁੱਛਣਾ ਕੀਤਾ ਕਿ ਤੂੰ ਰਾਤ ਵਿੱਚ ਢਾਲ ਨੂੰ ਕੀ ਕਰਕੇ ਲਿਆਇਆ ਹੈ? ਤੇ ਚਰਨਾਂ ਤੇ ਢਹਿ ਪਿਆ, ਸਤਿਗੁਰੂ ਜੀ ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਤੇ ਸਾਰਾ ਕੁਝ ਦੱਸ ਦਿੱਤਾ ਵੀ ਕਿ ਮੈਂ ਘਰ ਜਾ ਕੇ ਆਪ ਜੀ ਦੇ ਚਰਨਾਂ ਪਾਸ ਨੌ ਪਾਤਸ਼ਾਹੀਆਂ ਗੁਰੂ ਅੰਗਦ ਦੇਵ ਪਾਤਸ਼ਾਹ ਤੋਂ ਲੈ ਕਰਕੇ, ਪਹਿਲੇ ਪਾਤਸ਼ਾਹ ਤੋਂ ਲੈ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੱਕ ਤੇ ਦਸਵੀਂ ਪਾਤਸ਼ਾਹੀ ਕਲਗੀਧਰ ਪਾਤਸ਼ਾਹ। ਹੁਣ ਦਸਾਂ ਪਾਤਸ਼ਾਹੀਆਂ ਦੇ ਅੱਗੇ ਅਰਦਾਸ ਕੀਤੀ ਕਿ ਸਾਡੀ ਪਰਖ ਦੇ ਵਿੱਚ ਜਿੱਤ ਹੋਵੇ। ਹੁਣ ਜਿੱਤ ਤੇ ਤਾਂ ਹੋਵੇਗੀ ਨਾ ਜੇ ਗੁਰਮੁਖ ਪਿਆਰਿਓ ਵਾਰ ਕੀਤਾ ਹੋਵੇਗਾ। ਕਲਗੀਧਰ ਪਾਤਸ਼ਾਹ ਜੀ ਤੋਂ ਮਾਫੀਆਂ ਮੰਗਦਾ ਹੈ, ਜੋਦੜੀਆਂ ਕਰਦਾ ਹੈ ਤੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ ਕਿ ਜਾ, ਤੇਰੀ ਘਰ ਵਾਲੀ ਕਰਕੇ ਤੇਰੇ ਵੀ ਅਪਰਾਧ ਬਖਸ਼ ਦਿੱਤੇ ਗਏ। ਹੁਣ ਮੰਗਣ ਦਾ ਵੀ ਇੱਕ ਤਰੀਕਾ ਹੋਇਆ ਕਰਦਾ ਹੈ, ਆਪਾਂ ਦੇਣਾ ਵੀ ਹੈ ਤੇ ਦੇਣਾ ਵੀ ਉਸ ਮਾਲਕ ਤੋਂ ਮਾਲਕ ਨੂੰ ਹੈ ਜਿਸ ਤੋਂ ਮੰਗਦੇ ਹਾਂ।
ਤੇ ਆਪਾਂ ਦਾਤੇ ਨਹੀਂ, ਆਪਾਂ ਮੰਗਤੇ ਹਾਂ। ਗੁਰੂ ਦੇ ਅੱਗੇ ਆਪਾਂ ਕੋਈ ਭੇਟਾ ਲੈ ਕੇ ਆਉਂਦੇ ਹਾਂ ਤੇ ਆਪਾਂ ਕਹਿੰਦੇ ਹਾਂ ਅਸੀਂ ਦਾਨ ਕੀਤੀ ਹੈ, ਅਸੀਂ ਦਾਤੇ ਨਹੀਂ, ਅਸੀਂ ਮੰਗਤੇ ਹਾਂ। ਇਸ ਕਰਕੇ ਗੁਰਮੁਖ ਪਿਆਰਿਓ, ਜਦੋਂ ਵੀ ਕੋਈ ਵੀ ਭੇਟਾ ਕਰਨੀ ਹੈ ਤੇ ਕਹਿਣਾ ਹੈ, ਸਤਿਗੁਰੂ ਜੀ ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਤਿਲ ਫੁੱਲ ਭੇਟਾ, ਇਹ ਨਹੀਂ ਕਿ ਆਪ ਜੀ ਨੂੰ ਦਿੱਤੀ ਹੈ। ਜਦੋਂ ਐਸੀ ਬਖਸ਼ਿਸ਼ ਬਣ ਜਾਵੇ ਨਾ ਤੇ ਗੁਰਮੁਖ ਪਿਆਰੇ ਫਿਰ ਸਤਿਗੁਰ ਸਾਰੇ ਹੀ ਕਾਰਜ ਸਵਾਰ ਦਿੰਦੇ ਹਨ, ਕਿਰਪਾ ਕਰ ਦਿੰਦੇ ਹਨ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।